ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ Facebook page ਤੇ। ਉਮੀਦ ਹੈ ਜੀ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਉਮੀਦ ਕਰਦੇ ਹਾਂ ਤੁਸੀਂ ਜਿੱਥੇ ਵੀ ਹੋਵੋਗੇ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਜਿਹੜੇ ਉਸ ਦਿਨ ਸ਼ਾਪਿੰਗ ਕਰਨ ਗਏ ਸੀ ਤੇ ਕੱਪੜੇ ਲੈ ਕੇ ਆਏ ਸੀ, ਉਹ ਤੁਹਾਨੂੰ ਵਿਖਾਉਣ ਲੱਗੇ ਹਾਂ। ਉਸ ਦਿਨ ਤੁਹਾਨੂੰ ਇਹ ਕੱਪੜੇ ਨਹੀਂ ਵਿਖਾਏ ਸੀ ਤੇ ਇਹ ਤੁਸੀਂ ਵੇਖ ਹੀ ਰਹੇ ਹੋ, ਪ੍ਰਿੰਟ ਵਾਲੇ ਵੀ ਇੰਨੇ ਵਧੀਆ ਸੂਟ ਮਿਲੇ ਸੀ। ਤੇ ਇਹ ਵਾਲਾ ਜਿਹੜਾ ਸੀ, ਜਿਹੜਾ ਕੋਸਟਲੀ ਸੀ ਥੋੜ੍ਹਾ ਜਿਹਾ ਤੇ ਗ੍ਰੇ ਕਲਰ ਵਿੱਚ ਸੀ। ਇਹ ਮੇਰੇ ਭਾਬੀ ਜੀ ਦਾ ਸੀ ਸੂਟ। ਤੇ ਇਹ ਵੀ ਛੋਟੇ ਛੋਟੇ ਪ੍ਰਿੰਟ ਵਾਲੇ ਸੀ, ਘਰ ਪਾਉਣ ਵਾਸਤੇ ਵਧੀਆ ਇਹ ਵਾਲੇ। ਇੱਥੇ ਇੱਕ ਲਾਈਟ ਜਿਹੀ ਅੱਗੋਂ ਪੈ ਰਹੀ ਸੀ ਤੇ ਜ਼ਿਆਦਾ ਵੀਡੀਓ 'ਚ ਕਲੀਅਰ ਨਹੀਂ ਆ ਰਹੀ ਸੀ। ਇੱਥੇ ਤੁਹਾਨੂੰ ਜਿਹੜਾ ਗ੍ਰੇ ਵਾਲਾ ਸੂਟ ਆ, ਉਹ ਤੁਹਾਨੂੰ ਕੱਢ ਕੇ ਵਿਖਾ ਦਿੰਦੇ ਆ ਜੀ। ਤੁਸੀਂ ਵੀ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਇਸ ਦੀ ਬਾਟਮ ਪਲੇਨ ਹੈਗੀ ਆ ਤੇ ਨਾਲ ਦੁਪੱਟਾ ਜਿਹੜਾ ਹੈਗਾ ਏ, ਉਹ ਵੀ ਸੂਤੀ ਸੀ, ਜਿਵੇਂ ਕਾਟਨ ਦਾ ਹੀ ਸੀ। ਤੇ ਇਹ ਇੱਕ ਮਸਟਰਡ ਜਿਹੇ ਕਲਰ ਦਾ ਸੀ। ਮਸਟਰਡ ਕਲਰ ਵੀ ਵਧੀਆ ਪ੍ਰਿੰਟ ਵਾਲਾ ਲੱਗ ਰਿਹਾ ਸੀ। ਉਮੀਦ ਹੈ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਹੋਣਗੀਆਂ। ਜੇਕਰ ਵੀਡੀਓਜ਼ ਪਸੰਦ ਆ ਰਹੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਇਸੇ ਤਰ੍ਹਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ ਜੀ। ਤੇ ਇਹ ਇਕੱਠੇ ਹੀ ਲਿਆਂਦੇ ਸੀ ਜੀ। ਇਹ ਮੇਰੇ ਸਿਸਟਰ ਦੇ ਤੇ ਮੇਰੇ ਭਾਬੀ ਜੀ ਦੇ ਕੱਪੜੇ ਆ। ਮੇਰੇ ਵਿੱਚੋਂ ਦੋ ਤਿੰਨ ਸੂਟ ਹੈਗੇ ਆ ਜੀ ਤੇ ਗਰਮੀਆਂ ਵਿੱਚ ਚਾਹੀਦੇ ਹੀ ਹੁੰਦੇ ਆ ਜੀ। ਇਹ ਮੇਰੇ ਭਾਬੀ ਜੀ ਤੇ ਮੇਰੀ ਸਿਸਟਰ ਲੈ ਕੇ ਆਏ ਸੀ। ਇੱਕ ਹੋਰ ਹੈਗਾ ਸੀ ਪ੍ਰਿੰਟ ਵਾਲਾ।
ਹਾਂਜੀ, ਉੱਥੇ ਲਾਈਟ ਜਿਹੀ ਪੈ ਰਹੀ ਸੀ, ਇਸੇ ਕਰਕੇ ਪਤਾ ਨਹੀਂ ਲੱਗ ਰਿਹਾ ਸੀ। ਇੱਥੇ ਵੇਖੋ ਤੁਸੀਂ ਕਿੰਨਾ ਵਧੀਆ ਪ੍ਰਿੰਟ ਲੱਗ ਰਿਹਾ ਹੈ। ਤੇ ਕਾਟਨ ਦੇ ਬਹੁਤ ਹੀ ਵਧੀਆ ਕੱਪੜੇ ਆ ਜੀ। ਇਹ ਵੀ ਕਲਰ ਬਹੁਤ ਹੀ ਵਧੀਆ ਸੀ ਤੇ ਰੇਟ ਵੀ ਠੀਕ ਹੀ ਸੀ ਜੀ। ਘਰ ਪਾਉਣ ਵਾਸਤੇ ਵਧੀਆ ਹੈਗੇ ਆ ਜੀ। ਤੇ ਇਹ ਚੈੱਕ ਵਾਲਾ ਜੈਂਪਰ ਤੇ ਪਲੇਨ ਬਾਟਮ ਆ ਜੀ, ਇਹ ਵੀ ਵਧੀਆ ਡਿਜ਼ਾਈਨ ਆ ਜੀ। ਤੇ ਸ਼ਾਪ ਤੇ ਵੀ ਕਿੰਨੇ ਡਿਜ਼ਾਈਨ ਸੀ, ਇਹਨਾਂ ਵਿੱਚੋਂ ਇਹ ਸਿਲੈਕਟ ਕੀਤੇ ਸੀ ਜੀ।